ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਗਾਤਾਰ ਮੋਦੀ ਸਾਹਿਬ ਕਮਾਲ ਤੋਂ ਕਮਾਲ ਕਰ ਰਹੇ ਨੇ ਆਪਣੇ ਭਾਸ਼ਣਾਂ ਦੇ ਦਰਮਿਆਨ। ਜਿਸ ਤਰੀਕੇ ਦੀਆਂ ਗੱਲਾਂ ਉਹ ਲੈ ਕੇ ਆ ਰਹੇ ਨੇ, ਜਿਸ ਤਰੀਕੇ ਦੀ ਬਿਆਨਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਜਾਂ ਜਿਸ ਤਰੀਕੇ ਦਾ ਬਿਆਨੀਆ ਇਹਨਾਂ ਨੇ ਭਾਜਪਾ ਨੇ ਹੁਣ ਅਪਣਾ ਲਿਆ ਪਿਛਲੇ ਪਹਿਲੇ ਪਹਿਲੇ ਗੇੜ ਦੀ ਚੋਣਾਂ ਤੋਂ, ਜਿਹੜੀ ਆ VOTING ਤੋਂ ਬਾਅਦ, ਬਿਲਕੁਲ ਕਮਾਲ ਹੁੰਦਾ ਜਾ ਰਿਹਾ। ਮੁਸਲਿਮ ਭਾਈਚਾਰੇ ਨੂੰ ਲੈ ਕੇ ਪਹਿਲਾਂ ਜਿਸ ਤਰੀਕੇ ਨਾਲ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ, congress ਦੇ ਮੈਨੀਫੈਸਟੋ ਨੂੰ ਲੈ ਕੇ ਜਿਸ ਤਰੀਕੇ ਨਾਲ ਬਿਆਨਬਾਜ਼ੀ ਕੀਤੀ ਗਈ, ਤੇ ਅੱਜ ਜੋ ਉਹਨਾਂ ਨੇ ਅੰਬਾਨੀ ਤੇ ਅਡਾਨੀ ਨੂੰ ਲੈ ਕੇ ਜਿਹੜੀ ਗੱਲ ਕਹੀ ਹੈ, ਇਹ ਬਿਲਕੁਲ ਇੱਕ ਜਿਹੜੀ ਸੋਚੋਂ ਪਰੇ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਮੋਦੀ ਇਸ ਤਰੀਕੇ ਦੀ ਕੋਈ ਵੀ ਗੱਲ ਕਰਨਗੇ ਇਸ ਚੋਣ ਪ੍ਰਚਾਰ ਦੇ ਅੰਦਰ। ਇਹ ਅੱਜ ਤੋਂ ਕੁਝ ਹਫ਼ਤੇ ਪਹਿਲਾਂ ਸੋਚਿਆ ਵੀ ਜਾ ਨਹੀਂ ਸੀ ਸਕਦਾ। ਤੇ ਉਹਨਾਂ ਨੇ ਪਹਿਲਾਂ ਬੜੇ ਉਹਨਾਂ ਨੇ ਬਿਆਨ ਦਿੱਤੇ ਆ। ਦੇਖੋ, ਪਾਕਿਸਤਾਨ ਨੂੰ ਲੈ ਕੇ ਉਹਨਾਂ ਨੇ ਕਿਸ ਤਰੀਕੇ ਦੇ ਬਿਆਨ ਦਿੱਤੇ। ਆਪਾਂ ਆਪਣੇ ਪਿਛਲੇ ਵੀਲੌਗ ਦੇ ਵਿੱਚ ਵੀ ਗੱਲ ਸਾਂਝੀ ਕੀਤੀ ਸੀ ਕਿ ਪਹਿਲਾਂ ਤਾਂ ਉਹਨਾਂ ਨੇ ਫਵਾਦ ਚੌਧਰੀ ਸਾਹਿਬ ਦੇ ਕਿਸੇ ਇੱਕ ਬਿਆਨ ਨੂੰ ਬੁਨਿਆਦ ਬਣਾ ਕੇ ਇਹ ਗੱਲਾਂ ਕਹੀਆਂ ਕਿ ਜੀ ਪਾਕਿਸਤਾਨ ਦੇ ਵਿੱਚ congress ਦੀ ਜਿੱਤ ਦੇ ਲਈ ਦੁਆਵਾਂ ਹੋ ਰਹੀਆਂ ਨੇ। ਸੋ ਫਿਰ ਕਿਸ ਤਰੀਕੇ ਦੇ ਬਿਆਨ ਜਿਹੜੇ ਉਹਨਾਂ ਦੇ ਸਾਹਮਣੇ ਆ ਰਹੇ ਨੇ, ਉਹਨਾਂ ਨੇ ਕਿਹਾ ਕਿ ਜੀ ਪਾਕਿਸਤਾਨ ਦੇ ਵਿੱਚ ਜਿਹੜੇ ਆਤੰਕਵਾਦੀ ਨੇ ਭਾਰਤ ਦੇ ਖਿਲਾਫ ਜਿਹਾਦ ਦੀ ਧਮਕੀ ਦੇ ਰਹੇ ਨੇ, ਤੇ ਇੱਥੇ congress ਦੇ ਜਿਹੜੇ ਲੋਕਾਂ ਨੇ ਵੀ ਘੋਸ਼ਣਾ ਕਰ ਦਿੱਤੀ ਹੈ ਕਿ ਮੋਦੀ ਦੇ ਖਿਲਾਫ ਵੋਟ ਜਿਹਾਦ ਕਰੋ। BJP ਦਾ ਜਿਹੜਾ ਇੱਕ ਐਕਸ ਅਕਾਊਂਟ ਹੈ ਕਿ ਇਹਦੇ ਵਿੱਚ ਇਹਦੇ ਉੱਤੇ ਲਿਖਿਆ ਗਿਆ, ਉਹਨਾਂ ਨੇ ਮੋਦੀ ਸਾਹਿਬ ਦਾ ਭਾਸ਼ਣ ਜਿਹੜਾ ਇਹਦੇ ਤੇ ਸਾਂਝਾ ਕੀਤਾ ਹੋਇਆ ਕਿ ਜਾਣੀ ਕਿ ਮੋਦੀ ਦੇ ਖਿਲਾਫ ਇੱਕ ਖਾਸ ਧਰਮ ਦੇ ਲੋਕਾਂ ਨੂੰ ਇਕਜੁੱਟ ਹੋ ਕੇ ਵੋਟ ਕਰਨ ਦੇ ਲਈ ਕਿਹਾ ਜਾ ਰਿਹਾ। ਇਹ ਨੈਰੇਟਿਵ ਕਿੱਦਾਂ ਦਾ ਸੈੱਟ ਕੀਤਾ ਜਾ ਰਿਹਾ, ਬਿਆਨੀਆ ਕਿੱਦਾਂ ਦਾ ਸੈੱਟ ਕੀਤਾ ਜਾ ਰਿਹਾ, ਇੱਕ ਘੱਟ ਗਿਣਤੀ ਦੇ ਖਿਲਾਫ ਜਿਹੜਾ ਇੱਕ ਜਿਹੜਾ ਧਰੁਵੀਕਰਨ ਹੋ ਰਿਹਾ ਉਹ ਤੁਹਾਨੂੰ ਸਪਸ਼ਟ ਨਜ਼ਰ ਆ ਰਿਹਾ। ਅੱਛਾ, ਫਿਰ congress ਨੂੰ ਪਾਕਿਸਤਾਨ ਦੇ ਨਾਲ ਇੰਨੀ ਮੁਹੱਬਤ ਤੇ ਸਾਡੀਆਂ ਸੈਨਾਵਾਂ ਦੇ ਨਾਲ, ਭਾਵ ਇੰਡੀਅਨ ਆਰਮੀ ਦੇ ਨਾਲ ਇੰਨੀ ਨਫ਼ਰਤ ਕਿਉਂ ਹੈ? ਸੋ ਇਹ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੇ ਜਿਹੜੀਆਂ ਲਗਾਤਾਰ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ। ਅੱਛਾ, ਫਿਰ ਅੱਜ ਅੱਜ ਸਵੇਰੇ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਸੀਗੀ, ਸਾਨੂੰ ਚਾਰ ਸੌ ਸੀਟਾਂ BJP ਨੇ ਕਿਹਾ ਜਾਂ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਸਾਨੂੰ ਚਾਰ ਸੌ ਸੀਟਾਂ ਇਸ ਲਈ ਚਾਹੀਦੀਆਂ ਤਾਂ ਕਿ ਅਸੀਂ congress ਨੂੰ ਰੋਕ ਸਕੀਏ ਕਿ ਉਹ ਰਾਮ ਮੰਦਿਰ ਦੇ ਉੱਤੇ ਬਾਬਰੀ ਤਾਲਾ ਨਾ ਲਗਾ ਸਕੇ। ਸੋ ਇਸ ਤਰੀਕੇ ਦੀਆਂ ਗੱਲਾਂ ਤਾਂ ਚੱਲ ਹੀ ਰਹੀਆਂ ਸੀਗੀਆਂ, ਧਰੁਵੀਕਰਨ ਕੀਤਾ ਜਾ ਰਿਹਾ ਸੀਗਾ। ਕੁਝ ਐਕਸਪਰਟਸ ਦਾ ਤਾਂ ਮੰਨਣਾ ਕਿ ਕਿਤੇ ਨਾ ਕਿਤੇ ਜਿਹੜਾ ਘੱਟ ਗਿਣਤੀ ਭਾਈਚਾਰੇ ਵੱਲੋਂ, ਜਿਹਦੇ ਵੱਲੋਂ ਬਾਰ-ਬਾਰ ਮੁਸਲਮਾਨ ਭਾਈਚਾਰੇ ਨੂੰ ਜਾਂ ਇਸਲਾਮਿਕ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹ ਵੀ ਸਮਝ ਚੁੱਕੇ ਨੇ ਤੇ ਉਹ ਵੀ ਨਹੀਂ ਚਾਹ ਰਿਹਾ ਕਿ ਇਸ ਇਲੈਕਸ਼ਨ ਦੇ ਵਿੱਚ ਕੋਈ ਵੀ ਹਿੰਦੂ ਮੁਸਲਮਾਨ ਹੋਵੇ। ਇਸ ਕਰਕੇ ਉਧਰੋਂ ਵੀ ਕੋਈ ਸਖਤੀ ਵਾਲਾ ਬਿਆਨ ਜਿਹੜਾ ਸਾਹਮਣੇ ਨਹੀਂ ਆ ਰਿਹਾ। congress ਦੇ ਵੱਲੋਂ ਵੀ ਜਾਂ india alliance ਦੇ ਵੱਲੋਂ ਵੀ ਇਸ ਗੱਲ ਨੂੰ ਸਮਝਿਆ ਜਾ ਚੁੱਕਾ ਕਿ ਇਸ ਇਲੈਕਸ਼ਨ ਨੂੰ ਧਰੁਵੀਕਰਨ ਵਾਲੇ ਪਾਸੇ ਨੂੰ ਲਿਜਾਇਆ ਜਾ ਰਿਹਾ। ਉਹ ਵੀ ਆਪਣੀ ਲਾਈਨ ਤੇ ਰਹਿ ਰਹੇ ਨੇ। ਉਹ ਪ੍ਰਧਾਨ ਮੰਤਰੀ ਦੇ ਸਵਾਲਾਂ ਦਾ ਜਵਾਬ ਜ਼ਰੂਰ ਦਿੰਦੇ ਨੇ, ਪਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਉਹ ਜਿਹੜੀ ਇੱਕੋ ਲਾਈਨ ਤੇ ਕੀਤਾ ਜਾ ਰਿਹਾ। ਉਹਦੇ ਵਿੱਚ ਉਹ ਲੋਕਤੰਤਰ ਦੀ ਗੱਲ ਕਰ ਦਿੰਦੇ ਕਰਦੇ ਨੇ, ਬਾਕੀ ਆਰਕਸ਼ਣ ਦੀ ਗੱਲ ਕਰਦੇ ਨੇ, ਸੰਵਿਧਾਨ ਦੀ ਗੱਲ ਕਰਦੇ ਨੇ, ਜਾਂ ਹੋਰ ਜਿਹੜਾ ਨੌਕਰੀਆਂ ਦਾ ਮਸਲਾ ਉਹਨਾਂ ਤੇ ਗੱਲ ਕਰਦੇ ਨੇ, ਪਰ ਉਹ ਇਸ ਪਾਸੇ ਨੂੰ ਬਹਿਸ ਨੂੰ ਜਿਹੜਾ ਉਹ ਨਹੀਂ ਲੈ ਕੇ ਜਾ ਰਿਹਾ। ਅੱਛਾ, ਪਰ ਜਿਹੜਾ ਅੱਜ ਇੰਟਰਸਟਿੰਗ ਬਿਆਨ ਇਸ ਕਰਕੇ ਹੈ ਜੀ ਕਿ ਇਹ ਜਿਹੜਾ ਪਹਿਲੀ ਵਾਰ ਹੋਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੰਬਾਨੀ ਤੇ ਅਦਾਨੀ ਦਾ ਨਾਮ ਲਿਆ। ਅੱਛਾ, ਇਹਨਾਂ ਨੇ ਜਿਹੜਾ ਕਿਹਾ ਕਿ ਤੇਲੰਗਾਨਾ ਦੇ ਵਿੱਚ ਇਹਨਾਂ ਨੇ ਇੱਕ ਭਾਸ਼ਣ ਦੇ ਦੌਰਾਨ ਕਿਹਾ ਕਿ ਤੁਸੀਂ, ਇਹਨਾਂ ਨੇ ਪਹਿਲਾਂ ਕਿਹਾ ਕਿ ਇੱਕ ਤਾਂ ਤੁਸੀਂ ਸੁਣਿਆ ਹੋਣਾ ਕਿ ਜਿਹੜੇ ਆ ਰਾਹੁਲ ਗਾਂਧੀ ਸਾਹਿਬ ਆ ਜਾਂ ਜਿਹਨੂੰ congress ਦੇ ਸ਼ਹਿਜ਼ਾਦੇ ਕਹਿੰਦੇ ਇਹ, ਕਿ ਉਹ ਲਗਾਤਾਰ ਪਿਛਲੇ ਕਈ ਸਮਿਆਂ ਤੋਂ ਉਹ ਅੰਬਾਨੀ ਅਦਾਨੀ ਨੂੰ ਗਾਲਾਂ ਦਿੰਦੇ ਸੀ, ਇਹ ਇਹ ਇਹਨਾਂ ਨੇ ਕਿਹਾ। ਤੇ ਹੁਣ ਇਹਨਾਂ ਨੇ ਕਿਹਾ ਕਿ ਹੁਣ ਉਹ ਇਸ ਤਰੀਕੇ ਨਾਲ ਨਹੀਂ ਕਰਦੇ। ਸੋ ਇਹਨਾਂ ਦਾ ਜਿਹੜਾ ਬਿਆਨ ਆ, ਆ ਕੋਟ ਅਨਕੋਟ ਬੀਬੀਸੀ ਹਿੰਦੀ ਨੇ ਜਿਹੜਾ ਰਿਪੋਰਟ ਕੀਤਾ ਕਿ ਜਦੋਂ ਦੀਆਂ ਜਿਹੜੀਆਂ ਵੋਟਾਂ, ਜਦੋਂ ਦੀਆਂ ਚੁਣਾਵ ਘੋਸ਼ਿਤ ਹੋਇਆ, ਕਿ ਜਦੋਂ ਦੀਆਂ ਵੋਟਾਂ ਦਾ ਜਿਹੜੀ ਸ਼ੁਰੂਆਤ ਹੋਈ ਆ, ਇਨਹੋਂ ਨੇ ਮਤਲਬ ਕਿ ਰਾਹੁਲ ਗਾਂਧੀ ਨੇ ਅੰਬਾਨੀ ਅਦਾਨੀ ਨੂੰ ਗਾਲੀ ਦੇਣਾ ਜਿਹੜਾ ਬੰਦ ਕਰ ਦਿੱਤਾ। ਰਾਹੁਲ ਗਾਂਧੀ ਦੀ ਜਿਹੜੇ ਤਰਫ ਇਸ਼ਾਰਾ ਕਰਦੇ ਹੋਏ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਮੈਂ ਅੱਜ ਤੇਲੰਗਾਨਾ ਦੀ ਧਰਤੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸ਼ਹਿਜ਼ਾਦੇ ਇਹ ਗੱਲ ਘੋਸ਼ਿਤ ਕਰਨ ਕਿ ਇਹ ਵੋਟਾਂ ਦੇ ਵਿੱਚ ambani adani ਤੋਂ ਕਿੰਨਾ ਮਾਲ ਉਠਾਇਆ, ਕਾਲੇ ਧਨ ਦੇ ਕਿੰਨੇ ਬੋਰੇ ਭਰ ਕੇ ਮਾਰੇ ਨੇ, ਕਾਲੇ ਧਨ ਕੇ ਕਿਤਨੇ ਬੋਰੇ ਭਰਕਰ ਮਾਰੇ ਹੈ, ਆਜ टेम्पो भरकर नोट congress ਕੇ ਲਈ ਪਹੁੰਚੀ ਹੈ ਕਿਆ? ਕਿ ਟੈਂਪੂ ਭਰ ਕੇ congress ਦੇ ਲਈ ਜਿਹੜੇ ਆ ਨੋਟ ਪਹੁੰਚੇ ਨੇ। ਤੇ ਇਸ ਚੁਣਾਵੀ ਜਿਹੜੀ ਆ ਸਭਾ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਕੀ ਸੌਦਾ ਹੋਇਆ ਹੈ, ਤੁਸੀਂ ਰਾਤੋਂ ਰਾਤ ਅੰਬਾਨੀ ਤੇ ਅਦਾਨੀ ਨੂੰ ਜਿਹੜਾ ਗਾਲੀ ਦੇਣੀ ਬੰਦ ਕਰ ਦਿੱਤੀ ਆ, ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ। ਤੇ ਪੰਜ ਸਾਲ ਤੱਕ ਤਾਂ ਅੰਬਾਨੀ ਅਦਾਨੀ ਨੂੰ ਤੁਸੀਂ ਗਾਲੀ ਦਿੰਦੇ ਰਹੇ ਤੇ ਰਾਤੋਂ ਰਾਤ ਜਿਹੜੀਆਂ ਇਹ ਗਾਲੀਆਂ ਬੰਦ ਹੋ ਗਈਆਂ, ਮਤਲਬ ਕੋਈ ਨਾ ਕੋਈ ਚੋਰੀ ਦਾ ਮਾਲ ਟੈਂਪੂ ਭਰ ਕੇ ਤੁਹਾਨੂੰ ਮਿਲਿਆ, ਤੁਹਾਨੂੰ ਮਿਲਿਆ, ਦੇਸ਼ ਨੂੰ ਜਵਾਬ ਦੇਣਾ ਪਵੇਗਾ। ਸੋ ਇਹ ਅੱਛਾ, ਇਹਦੇ ਤੇ ਤਾਂ ਚਲੋ ਪਹਿਲਾਂ ਤਾਂ ਮੈਂ ਹੀ ਤੁਹਾਡੇ ਨਾਲ ਇਹ ਗੱਲ ਸਾਂਝੀ ਕੀਤੀ ਸੀਗੀ ਕਿ ਪ੍ਰਧਾਨ ਮੰਤਰੀ ਮੋਦੀ ਦਾ ਇਹ ਕਹਿਣਾ, ਉਹਨਾਂ ਨੇ ਆਪਣੇ ਇੰਟਰਵਿਊਜ਼ ਦੇ ਵਿੱਚ ਕਿਹਾ ਕਿ ਈਡੀ ਨੇ ਜਦੋਂ ਇਹਨਾਂ ਦੇ ਇਹਨਾਂ ਦੇ ਜਿਹੜਾ ਕਾਰਜਕਾਲ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਈਡੀ ਨੇ ਸਿਰਫ ਇੰਨੇ ਕੁ ਪੈਸੇ ਜਿਹੜੇ ਆ ਉਹ ਜ਼ਬਤ ਕੀਤੇ ਸੀਗੇ ਜਿਹੜੇ ਕਿ ਨਿਆਣਿਆਂ ਦੇ ਸਕੂਲ ਬੈਗ ਦੇ ਵਿੱਚ ਆ ਸਕਦੇ ਆ, ਤੇ ਹੁਣ ਇਹਨਾਂ ਦੇ ਕਾਰਜਕਾਲ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਕੈਸ਼ ਜਾਂ ਜਿਹੜੇ ਪੈਸੇ ਜ਼ਬਤ ਕੀਤੇ ਆ। ਤੇ ਫਿਰ ਜੇਕਰ ਕਾਲਾ ਧਨ ਜਿਹੜਾ ਇਹਨਾਂ ਦੇ ਕੋਲ ਸੀਗਾ ਮੋਦੀ ਸਾਹਿਬ ਦੇ ਆਪਣੇ ਕੋ ਅੰਬਾਨੀ ਕੋ ਤੇ ਅਡਾਨੀ ਕੋਲ, ਤੇ ਤੁਸੀਂ ਤੁਹਾਡੀ ਈਡੀ ਕੀ ਕਰਦੀ ਰਹੀ, ਤੁਹਾਡੀਆਂ ਏਜੰਸੀਆਂ ਕੀ ਕਰਦੀਆਂ ਰਹੀਆਂ? ਹਜੇ ਵੀ ਤੁਸੀਂ ਪ੍ਰਧਾਨ ਮੰਤਰੀ ਹੋ ਮੁਲਕ ਦੇ, ਬੇਸ਼ੱਕ ਉਨੀਆਂ ਪਾਵਰਸ ਤਾਂ ਨਹੀਂ, ਪਰ ਤੁਹਾਡੇ ਕੋਲ ਕਿੰਨੀਆਂ ਪਾਵਰ ਨੇ ਉਹ ਸਾਰੀ ਦੁਨੀਆ ਜਾਣਦੀ ਹੈ। ਤੇ ਹੁਣ ਤੁਸੀਂ ਕਿਉਂ ਨਹੀਂ ਈਡੀ ਨੂੰ ਕਹਿ ਕੇ ਜਿਹੜੀ ਇਹਦੀ ਜਾਂਚ ਕਰਵਾ ਲੈਂਦੇ? ਤਾਂ ਵੈਸੇ ਜਿਹੜਾ ਆਪਣੇ ਰਵੀਸ਼ ਕੁਮਾਰ ਸਾਹਿਬ ਨੇ ਕਿਹਾ, ਖੂਬ ਕਿਹਾ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਲੱਗਦਾ ਕਿ ਲਗਾਤਾਰ congress ਦੇ ਲੋਕਾਂ ਨੂੰ ਆਪਣੇ ਵੱਲ ਭਰਤੀ ਕਰ ਰਹੇ ਨੇ, congress ਤੋਂ ਲਿਆ ਲਿਜਾ ਕੇ ਨੇਤਾ BJP 'ਚ ਲਿਆ ਰਹੇ ਨੇ ਜਿਹੜਾ ਭਾਜਪਾ ਵਾਲੇ, ਤੇ ਲੱਗਦਾ ਕਿ ਇਹਨਾਂ ਨੇ ਜਿਹੜਾ ਬੰਦਾ ਪ੍ਰਧਾਨ ਆਪਣੇ ਰਾਹੁਲ ਗਾਂਧੀ ਸਾਹਿਬ ਦਾ ਭਾਸ਼ਣ ਲਿਖਦਾ, ਇਹਨਾਂ ਨੇ ਉਹ ਵੀ ਜਿਹੜਾ BJP 'ਚ ਲੈ ਆਂਦਾ ਤੇ ਉਹਨੇ ਉਹੀ ਭਾਸ਼ਣ ਜਿਹੜਾ ਰਾਹੁਲ ਗਾਂਧੀ ਲਈ ਲਿਖਣਾ ਸੀ ਉਹ ਮੋਦੀ ਸਾਹਿਬ ਦੇ ਲਈ ਲਿਖਤਾ ਕਿ ਜਿਹੜੀਆਂ ਗੱਲਾਂ ਰਾਹੁਲ ਗਾਂਧੀ ਸਾਹਿਬ ਕਹਿੰਦੇ ਹੁੰਦੇ ਸੀ ਤੇ ਉਹ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਮੋਦੀ ਕਹਿਣ ਲੱਗ ਪਏ। ਤੇ ਇਹ ਇਹਦਾ ਇਹ ਬਹੁਤ ਇਹਦਾ ਇਹਨਾਂ ਨੂੰ ਬੈਕਲੈਸ਼ ਹੋਣਾ, ਪਤਾ ਨਹੀਂ ਇਹ ਕਿਸ ਤਰੀਕੇ ਨਾਲ ਇਹ ਆਪਣਾ ਸਾਰਾ ਨੈਰੇਟਿਵ ਘੜ ਰਹੇ ਨੇ। ਸੋ ਖੈਰ ਰਾਹੁਲ ਗਾਂਧੀ ਸਾਹਿਬ ਦੇ ਵੱਲੋਂ ਇਹਦਾ ਜਵਾਬ ਦਿੱਤਾ ਗਿਆ। ਉਹਨਾਂ ਨੇ ਜਿਹੜਾ ਕਿਹਾ ਰਾਹੁਲ ਗਾਂਧੀ ਸਾਹਿਬ ਨੇ ਕਿਹਾ ਕਿ ਨਮਸਕਾਰ ਮੋਦੀ ਜੀ, ਥੋੜਾ ਸਾ ਘਬਰਾ ਗਏ ਹੈ ਕਿਆ? ਕਿ ਤੁਸੀਂ ਤਾਂ ਉਹਨਾਂ ਨੇ ਕਿਹਾ ਤੁਹਾਨੂੰ ਤੁਸੀਂ ਘਬਰਾ ਗਏ ਹੋ ਕਿ ਆਮ ਤੌਰ ਤੇ ਤਾਂ ਤੁਸੀਂ ਆਪਣੇ ਬੰਦ ਕਮਰਿਆਂ ਦੇ ਵਿੱਚ ਅਡਾਨੀ ਤੇ ਅੰਬਾਨੀ ਦੀ ਗੱਲ ਕਰਦੇ ਹੁੰਦੇ ਸੀ, ਪਹਿਲੀ ਵਾਰ ਪਬਲਿਕ ਦੇ ਵਿੱਚ ਅੰਬਾਨੀ ਤੇ ਅਡਾਨੀ ਦੇ ਬਾਰੇ ਬੋਲਿਆ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਟੈਂਪੂ ਦੇ ਵਿੱਚ ਪੈਸਾ ਦਿੰਦੇ ਨੇ, ਇਹ ਇਹ ਕੀ ਤੁਹਾਨੂੰ ਇਸ ਗੱਲ ਦੇ ਬਾਰੇ ਪਤਾ ਕਿ ਉਹ ਟੈਂਪੂ ਦੇ ਵਿੱਚ ਪੈਸਾ ਦਿੰਦੇ ਨੇ? ਇਦਾਂ ਦਾ ਕੀ ਤੁਹਾਡਾ ਕੋਈ ਨਿੱਜੀ ਅਨੁਭਵ ਹੈ? ਇਹ ਰਾਹੁਲ ਗਾਂਧੀ ਸਾਹਿਬ ਨੇ ਪੁੱਛਿਆ ਪ੍ਰਧਾਨ ਮੰਤਰੀ ਮੋਦੀ ਨੂੰ। ਹੋਰ ਵੀ ਬਹੁਤ ਸਾਰੇ ਜਿਹੜੇ ਆਪੋਜੀਸ਼ਨ ਲੀਡਰਸ ਨੇ ਉਹਨਾਂ ਨੇ ਇਹ ਗੱਲ ਆਖੀ ਆ। ਤੇ ਇੱਥੇ ਅਹਿਮ ਮਸਲਾ ਇਹ ਵੀ ਹੈ ਕਿ ਇਹ ਜਿਹੜਾ ਭਾਸ਼ਣ ਹੈ ਪ੍ਰਧਾਨ ਮੰਤਰੀ ਮੋਦੀ ਦਾ, ਗੱਲ ਇਹ ਵੀ ਝੂਠ ਹੈ, ਕਿਉਂਕਿ ਰਾਹੁਲ ਗਾਂਧੀ ਸਾਹਿਬ ਜੇਕਰ ਉਹ ਇਹ ਕਹਿੰਦੇ ਨੇ ਕਿ ਵੋਟਾਂ ਦੇ ਵਿੱਚ ਉਹਨਾਂ ਨੇ ਅੰਬਾਨੀ ਤੇ ਅਡਾਨੀ ਦਾ ਨਾਮ ਨਹੀਂ ਲਿਆ, ਅੱਜ ਹੀ congress, ਚਲੋ ਇਹ ਤਾਂ congress ਦਾ ਜਿਹੜਾ ਦਾਅਵਾ ਕਿ ਉਹਨਾਂ ਨੇ ਸੌ ਤੋਂ ਜ਼ਿਆਦਾ ਵਾਰ, ਇੱਕ ਸੌ ਤਿੰਨ ਵਾਰ ਉਹਨਾਂ ਨੇ congress ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੇ ਅੰਬਾਨੀ ਅਡਾਨੀ ਦਾ ਨਾਮ ਲਿਆ, ਪਰ ਉਹ ਲਗਾਤਾਰ ਹੀ ਐਕਚੁਅਲੀ ਜਿਹੜਾ ਰਾਹੁਲ ਗਾਂਧੀ ਸਾਹਿਬ ਆਪਣੀਆਂ ਰੈਲੀਆਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਜੀ ਤੁਸੀਂ ਵੋਟ ਮੋਦੀ ਨੂੰ ਪਾਓਗੇ ਤਾਂ ਇਹਦਾ ਮਤਲਬ ਹੈ ਕਿ ਅੰਬਾਨੀ ਤੇ ਅਡਾਨੀ ਨੂੰ ਜਾਵੇਗੀ, ਜੇਕਰ ਤੁਸੀਂ ਸਾਨੂੰ ਪਾਓਗੇ ਤਾਂ ਮਤਲਬ ਆ ਕਿਸਾਨਾਂ ਨੂੰ ਜਾਵੇਗੀ। ਇਹ ਇਸ ਤਰੀਕੇ ਦੀਆਂ ਗੱਲਾਂ ਤਾਂ ਰਾਹੁਲ ਗਾਂਧੀ ਸਾਹਿਬ ਲਗਾਤਾਰ ਕਰ ਰਹੇ ਨੇ। ਤੇ ਇਹ ਜਿਹੜਾ ਪ੍ਰਧਾਨ ਮੰਤਰੀ ਮੋਦੀ ਨੇ ਇਹ ਗੱਲ ਕਹਿ ਕੇ, ਇੱਕ ਤਾਂ ਹੁਣ ਇਹ ਬਿਲਕੁਲ ਜਿਹੜੀ ਵਾਜਬ ਗੱਲ ਹੈ ਕਿ ਤੁਸੀਂ ਜੇਕਰ ਤੁਹਾਡੇ ਕੋਲ ਸਾਰੀਆਂ ਏਜੰਸੀਜ਼ ਨੇ ਤੇ ਤੁਹਾਨੂੰ ਪਤਾ ਉਹਨਾਂ ਦੇ ਕੋਲ ਕਾਲਾ ਧਨ ਹੈ, ਤੇ ਤੁਸੀਂ ਹਜੇ ਤੱਕ ਉਹਦਾ ਪਤਾ ਕਿਉਂ ਨਹੀਂ ਲਾਇਆ ਤੇ ਇਦਾਂ ਕਿਵੇਂ ਹੋ ਸਕਦਾ? ਤਾਂ ਜਿਵੇਂ ਰਾਹੁਲ ਗਾਂਧੀ ਸਾਹਿਬ ਨੇ ਪੁੱਛਿਆ ਕਿ ਕੋਈ ਨਿੱਜੀ ਅਨੁਭਵ ਹੈ ਇਦਾਂ ਦਾ ਕਿ ਉਹ ਟੈਂਪੂਆਂ ਦੇ ਵਿੱਚ ਭਰ ਕੇ ਪੈਸੇ ਦਿੰਦੇ ਨੇ। ਤੇ ਚਲੋ ਇਹ ਜਿਹੜੀ ਹੁਣ ਭਾਜਪਾ ਇਹਦੇ ਬਾਰੇ ਕੀ ਕਹਿੰਦੀ ਆ, ਅੱਜ ਤੱਕ ਜਿਹੜੀ ਗੱਲ ਜਿਹੜਾ ਕਿਸੇ ਟਾਈਮ ਤਾਂ ਇਹ ਹਾਲ ਸੀ ਪਿਛਲੇ ਸਾਲ ਜਦੋਂ ਰਾਹੁਲ ਗਾਂਧੀ ਸਾਹਿਬ ਨੇ ਲੋਕ ਸਭਾ ਦੇ ਵਿੱਚ ਇਹ ਜਿਹੜਾ ਅਡਾਨੀ ਸਾਹਿਬ ਦੇ ਨਾਲ ਪ੍ਰਧਾਨ ਮੰਤਰੀ ਮੋਦੀ ਦੀ ਇੱਕ ਫੋਟੋ ਦਿਖਾ ਲਈ ਤਾਂ ਉਹਨੂੰ ਕੈਮਰੇ ਦੇ ਵਿੱਚ ਕੈਦ ਨਹੀਂ ਕੀਤਾ ਗਿਆ ਲੋਕ ਸਭਾ ਦੇ ਵਿੱਚ, ਕਿ ਜਿਹੜਾ ਇਹਨਾਂ ਨੇ ਰਾਹੁਲ ਗਾਂਧੀ ਸਾਹਿਬ ਨੇ ਸਵਾਲ ਕੀਤਾ ਸੀ। ਉਸ ਤੋਂ ਕੁਝ ਸਮੇਂ ਬਾਅਦ ਹੀ ਖੈਰ ਇਹਨਾਂ ਨੂੰ ਜਿਹੜੀ ਆ ਇਹਨਾਂ ਨੂੰ ਸਜ਼ਾ ਵੀ ਹੋ ਗਈ ਸੀਗੀ ਰਾਹੁਲ ਗਾਂਧੀ ਸਾਹਿਬ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਕਿ ਕਿਉਂਕਿ ਮੈਂ ਲੋਕ ਸਭਾ ਦੇ ਵਿੱਚ ਸਵਾਲ ਚੱਕਦਾ ਇਦਾਂ ਦੇ, ਇਸੇ ਕਰਕੇ ਜਿਹੜਾ ਮੈਨੂੰ ਆਯੋਗ ਕਰ ਦਿੱਤਾ ਕਿ ਮੈਂ ਹੁਣ ਜਿਹੜਾ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਜਾਂ ਤੁਹਾਨੂੰ, ਕਿਉਂਕਿ ਇਹਨਾਂ ਨੂੰ ਦੋ ਸਾਲ ਦੀ ਸਜ਼ਾ ਹੋ ਗਈ ਸੀ। ਸੋ ਜਿਹੜਾ ਇਸ ਲੈਵਲ ਦਾ ਪਹਿਲਾਂ ਜਿਹੜਾ ਜਦੋਂ ਅੰਬਾਨੀ ਤੇ ਅਡਾਨੀ ਤੇ ਕੋਈ ਵੀ ਸਵਾਲ ਹੁੰਦੇ ਸੀ ਜਾਂ ਹੁਣ ਤੱਕ ਦਾ ਕੀ ਨੈਰੇਟਿਵ ਬਣਦਾ ਰਿਹਾ, ਕਿਸਾਨ ਅੰਦੋਲਨ ਦੇ ਵਿੱਚ ਆਪਾਂ ਦੇਖਿਆ ਕਿ ਇਹ ਨੈਰੇਟਿਵ ਬਣਿਆ ਕਿ ਇਹ ਸਾਰਾ ਕੁਝ ਜਿਹੜਾ ਅਡਾਨੀ ਦੇ ਲਈ ਜਾਂ ਅੰਬਾਨੀ ਦੇ ਲਈ ਕੀਤਾ ਜਾ ਰਿਹਾ। ਹੁਣ ਵੀ ਲਗਾਤਾਰ ਰਾਹੁਲ ਗਾਂਧੀ ਸਾਹਿਬ ਇਸ ਗੱਲ ਦਾ ਰੌਲਾ ਪਾਉਂਦੇ ਨੇ ਕਿ ਕਿੰਨੀਆਂ ਸਾਰੀਆਂ ਜਿਹੜੇ ਠੇਕੇ ਨੇ ਉਹ ਸਾਰੇ ਜਿਹੜੇ ਆ ਅਡਾਨੀ ਗਰੁੱਪ ਨੂੰ ਦਿੱਤੇ ਜਾ ਰਹੇ ਨੇ, ਤੇ ਤੁਹਾਨੂੰ ਪਤਾ ਵੀ ਹੈ ਕਿ ਪਿਛਲੇ ਸਾਲਾਂ ਦੇ ਵਿੱਚ ਉਹਨਾਂ ਦੀ ਜਿਹੜੀ ਤਰੱਕੀ ਹੋਈ ਆ। ਹਾਲਾਂਕਿ ਆਬਵੀਅਸਲੀ ਜਿਹੜਾ ਅਡਾਨੀ ਸਾਹਿਬ ਦਾ ਇਹ ਕਹਿਣਾ ਉਹਨਾਂ ਦੀ ਉਹਨਾਂ ਦੀ ਇੰਟਰਵਿਊ ਦੇ ਵਿੱਚ ਕਿ ਅਸੀਂ ਤਾਂ ਸਾਰਾ ਕੁਝ ਸਹੀ ਸਹੀ ਕਰ ਰਹੇ ਹਾਂ, ਸਾਡਾ ਤਾਂ ਕਿਸੇ ਵੀ ਪਾਰਟੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਜਾਂ ਰਾਹੁਲ ਗਾਂਧੀ ਦੇ ਸਾਹਿਬ ਦੇ ਖਿਲਾਫ ਵੀ ਉਹਨਾਂ ਨੇ ਕੁਝ ਨਹੀਂ ਸੀ ਕਿਹਾ। ਸੋ ਇਹ ਜਿਹੜਾ ਇਹ ਤੋਂ ਇੱਕ ਗੱਲ ਤਾਂ ਬਹੁਤ ਸਪਸ਼ਟ ਜਿਹੜੀ ਜਿਹੜੀ ਜ਼ਾਹਰ ਹੋ ਰਹੀ ਹੈ ਕਿ ਕੁਝ ਨਾ ਕੁਝ ਤਾਂ ਗਲਤ ਹੈ, ਕੁਝ ਨਾ ਕੁਝ ਤਾਂ ਇਸ ਤਰੀਕੇ ਦਾ ਹੋ ਗਿਆ ਇਸ ਵਾਰ, ਜਿਹੜਾ ਕਿ ਇਹਨਾਂ ਨੂੰ ਸਮਝ ਆ ਰਹੀ ਹੈ ਕਿ ਇਹ ਜਿਹੜੇ ਇਲੈਕਸ਼ਨ ਇਹਨਾਂ ਦੇ ਹੱਥੋਂ ਨਿਕਲਦੇ ਜਾ ਰਹੇ ਨੇ। ਅੱਜ ਤੋਂ ਜਦੋਂ ਇਹ ਇਲੈਕਸ਼ਨਾਂ ਸ਼ੁਰੂ ਹੋਈਆਂ ਉਸ ਉਸ ਸਮੇਂ ਲੱਗ ਰਿਹਾ ਸੀਗਾ ਕਿ BJP ਜਾਂ ਪੀਐਮ ਮੋਦੀ ਜਿਹੜੇ ਬਹੁਤ ਕੰਫਰਟੇਬਲ ਪੋਜੀਸ਼ਨ ਦੇ ਵਿੱਚ ਨੇ, ਪਰ ਪਹਿਲੇ ਗੇੜ ਦੀ VOTING ਤੋਂ ਬਾਅਦ ਕਿਤੇ ਨਾ ਕਿਤੇ ਇਹਨਾਂ ਨੂੰ ਕੁਝ ਸੰਕੇਤ ਮਿਲੇ ਨੇ ਜਿਨ੍ਹਾਂ ਤੋਂ ਇਹ ਲੱਗ ਰਿਹਾ ਕਿ ਇਹ ਚੋਣਾਂ ਦੇ ਵਿੱਚ ਇਹਨਾਂ ਦੇ ਲਈ ਮੁਸ਼ਕਲ ਹੋ ਸਕਦੀ ਆ ਕਿ ਇਸ ਤਰੀਕੇ ਦਾ ਬਿਆਨੀਆਂ ਪਹਿਲਾਂ ਘੱਟ ਗਿਣਤੀ ਭਾਈਚਾਰੇ ਦੇ ਖਿਲਾਫ ਲੈ ਕੇ ਆਉਣਾ ਤੇ ਹੁਣ ਉਹ ਲੋਕ ਜਿਨ੍ਹਾਂ ਦੇ ਨਾਲ ਜੋੜ ਕੇ ਪੀਐਮ ਮੋਦੀ ਤੇ ਤਨਕੀਦ ਹੁੰਦੀ ਸੀ ਜਾਂ ਇਹਨਾਂ ਦੇ ਬਾਰੇ ਕਿਹਾ ਜਾਂਦਾ ਸੀ, ਜਿਨ੍ਹਾਂ ਦਾ ਕਦੀ ਉਹ ਨਾਮ ਨਹੀਂ ਸੀ ਲੈਂਦੇ, ਉਹ ਨਾਮ ਉਹਨਾਂ ਨੇ ਖੁਦ ਇਸ ਤਰੀਕੇ ਨਾਲ ਜਿਹੜਾ ਰਾਹੁਲ ਗਾਂਧੀ ਦੇ ਨਾਲ ਜਾਂ congress ਦੇ ਨਾਲ ਜੋੜਤਾ ਕਿ ਬਹੁਤ ਸਾਰੇ ਸਵਾਲ ਖੜੇ ਹੋ ਗਏ ਨੇ, ਜੋ ਕਿ ਬਹੁਤ ਜ਼ਿਆਦਾ ਵਾਜਬ ਵੀ ਨੇ। ਤੇ ਇਹਨਾਂ ਦੇ ਉੱਤੇ BJP ਦਾ ਕੀ ਜਿਹੜਾ ਬਿਆਨੀਆ ਰਹੇਗਾ, ਇਹਨਾਂ ਦੇ ਉੱਤੇ BJP ਦਾ ਕੀ ਕਹਿਣਾ, ਉਹ ਕਾਫੀ ਇੰਟਰਸਟਿੰਗ ਰਹੇਗਾ। ਪਰ ਜਿਵੇਂ ਕਿਹਾ ਕਿ ਇਹ ਕੁਛ ਨਾ ਕੁਛ ਤਾਂ ਹੈ ਇਸ ਤਰੀਕੇ ਦਾ। ਉਧਰੋਂ ਸੁਬਰਾਮਨੀਅਮ ਸਵਾਮੀ ਸਾਹਿਬ ਦੀ ਜਿਹੜੀ ਇੰਟਰਵਿਊ ਆ, ਉਹ ਵੀ ਜਿਹੜੀ ਰਿਕਾਰਡ ਪਹਿਲਾਂ ਦੀ ਹੋਈ ਹੋਈ ਸੀ, ਹੁਣ ਉਹ ਬੀਅਰ ਬਾਈਸੈਪਸ ਚੈਨਲ ਤੋਂ ਜਿਹੜਾ ਉਤੋਂ ਉਹ ਨਸ਼ਰ ਹੁੰਦੀ ਆ, ਜਿਹਦੇ ਵਿੱਚ ਉਹ ਸਪਸ਼ਟਤਾ ਦੇ ਨਾਲ ਕਹਿ ਰਹੇ ਨੇ ਕਿ ਚੀਨ ਭਾਰਤ ਦੇ ਵਿੱਚ ਆਇਆ, ਉਹਨੇ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ, ਪ੍ਰਧਾਨ ਮੰਤਰੀ ਮੋਦੀ ਨੇ ਝੂਠ ਬੋਲਿਆ। ਇਹ ਸੁਬਰਾਮਨੀਅਮ ਸਵਾਮੀ ਸਾਹਿਬ ਜੋ ਕਿ BJP ਦੇ ਲੀਡਰ ਨੇ ਹਜੇ ਤੱਕ, ਉਹ ਬੜੀ ਸਪਸ਼ਟਤਾ ਦੇ ਨਾਲ ਕਹਿ ਰਹੇ ਨੇ ਕਿ ਗੱਲ ਕਿਤੇ ਗੱਠਜੋੜ ਹਕੂਮਤ ਵੱਲੋਂ ਜਾਂਦੀ ਜਾ ਰਹੀ ਆ। ਇਸ ਤਰੀਕੇ ਦੀਆਂ ਵੀ ਪਹਿਲਾਂ ਖਬਰਾਂ ਸੀਗੀਆਂ ਕਿ ਆਰਐਸਐਸ ਵਾਲੇ ਵੀ ਸ਼ਾਇਦ ਇੰਨੇ ਕੋਈ ਜ਼ਿਆਦਾ ਖੁਸ਼ ਨਹੀਂ, ਜਿਹੜਾ ਬਹੁਤ ਜ਼ਿਆਦਾ ਜਿਹੜਾ ਘੱਟ ਗਿਣਤੀ ਭਾਈਚਾਰੇ ਵੱਲੋਂ ਜਾਂ ਮੁਸਲਮਾਨ ਭਾਈਚਾਰੇ ਵੱਲੋਂ ਜਿਸ ਤਰੀਕੇ ਨਾਲ ਉਧਰ ਨੂੰ ਤੋਪਾਂ ਦੇ ਮੂੰਹ ਖੋਲੇ ਗਏ ਨੇ। ਤੇ ਵੈਸੇ ਵੀ ਆਪਾਂ ਲਗਾਤਾਰ ਇੱਥੇ ਗੱਲ ਕਰਦੇ ਹਾਂ ਕਿ ਸੱਤਾ ਦਾ ਕੇਂਦਰੀਕਰਨ ਹੋਣਾ ਇਹ ਕਿਸੇ ਨੂੰ ਵੀ ਚੰਗਾ ਨਹੀਂ ਲੱਗਦਾ। ਪਾਵਰ ਤੁਹਾਨੂੰ ਪਤਾ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਕਿਸੇ ਵੀ ਇੱਕ ਆਰਗੇਨਾਈਜੇਸ਼ਨ ਨੂੰ ਛੱਡ ਕੇ ਇੱਕ ਦੋ ਬੰਦਿਆਂ ਦੇ ਕੋਲ ਰਹਿ ਗਈ ਆ, ਉਹ ਜਾਂ ਤਾਂ ਪੀਐਮ ਮੋਦੀ ਨੇ ਜਾਂ ਗ੍ਰਹਿ ਮੰਤਰੀ ਨੇ, ਉਸ ਤੋਂ ਬਾਅਦ ਤੇ ਬਾਕੀ ਚੁਣੇ ਹੋਏ ਕਿਸੇ ਵੀ ਨੁਮਾਇੰਦੇ ਨਾਲੋਂ ਜ਼ਿਆਦਾ ਨਾ ਜਿਹੜੇ ਸਾਡੇ ਹੈਗੇ ਨੇ ਸਿਕਿਉਰਿਟੀ ਐਡਵਾਈਜ਼ਰ ਅਜੀਤ ਡੋਵਾਲ ਸਾਹਿਬ, ਉਹਨਾਂ ਦਾ ਜ਼ਿਆਦਾ ਨਾਮ ਆਉਂਦਾ। ਬਾਕੀ ਜਿਹੜੇ ਸਾਡੇ ਡਿਫੈਂਸ ਮਿਨਿਸਟਰ ਨੇ, ਹੋਰ ਜਿਹੜੇ ਫਾਈਨੈਂਸ ਮਿਨਿਸਟਰ ਨੇ, ਉਹਨਾਂ ਦਾ ਇੰਨਾ ਨਾਮ ਨਹੀਂ ਆਉਂਦਾ ਸਰਕਾਰ ਦੇ ਵਿੱਚ। ਇਹਨਾਂ ਤਿੰਨਾਂ ਜਣਿਆਂ ਦਾ ਜ਼ਿਆਦਾ ਨਾਮ ਆਉਂਦਾ, ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ ਜਿਹੜੇ ਸਾਡੇ ਗ੍ਰਹਿ ਮੰਤਰੀ ਨੇ, ਤੇ ਨਾਲ ਦੀ ਨਾਲ ਅਜੀਤ ਡੋਵਾਲ ਜਿਹੜੇ ਆ ਇੰਡੀਆ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ। ਸੋ ਇਹ ਜਿਹੜੀ ਪਾਵਰ ਦੇ ਕੇਂਦਰੀਕਰਨ ਤੋਂ ਕੀ ਕਿਤੇ ਜਿਹੜੀਆਂ ਇਹਨਾਂ ਦੀਆਂ ਆਰਗੇਨਾਈਜੇਸ਼ਨਸ ਨੇ, ਆਰਐਸਐਸ ਹੈ ਜਾਂ ਜਿਵੇਂ, ਅੱਛਾ ਤੁਸੀਂ ਦੇਖੋ ਕਿਵੇਂ ਜਿਹੜੇ ਆਪਣੇ ਸ਼ਿਵਰਾਜ ਸਿੰਘ ਚੌਹਾਨ ਆ, ਐਮਪੀ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚੋਂ ਇਹ ਜਿੱਤੇ ਨੇ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ, ਉਹਦੇ ਵਿੱਚ ਇੱਕ ਬਹੁਤ ਵੱਡਾ ਕਾਰਨ ਸ਼ਿਵਰਾਜ ਸਿੰਘ ਚੌਹਾਨ ਦਾ ਵੀ ਸੀ, ਉਹਨਾਂ ਦਾ ਨਾਮ ਸੀ, ਲੋਕ ਉਹਨਾਂ ਨੂੰ ਪਿਆਰ ਕਰਦੇ ਸੀ। ਆ ਬੀਤੇ ਦਿਨਾਂ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਜਿੱਥੇ ਉਹਨਾਂ ਨੂੰ ਕਿਸੇ ਨੇ ਕਿਹਾ ਕਿ ਅਸੀਂ ਤਾਂ ਤੁਹਾਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ। ਜਦੋਂ ਮੱਧ ਪ੍ਰਦੇਸ਼ ਦੇ ਵਿੱਚ ਉਹ ਆਪਣੀ ਲੋਕ ਸਭਾ ਦੀ ਚੋਣ ਦੇ ਲਈ ਕੈਂਪੇਨ ਕਰ ਰਹੇ ਸੀ ਤਾਂ ਉਹਨਾਂ ਨੇ ਬੜਾ ਮਜ਼ਾਕੀਆ ਜਾਂ ਭਾਵੁਕ ਹੋ ਕੇ ਕਹਿ ਲਓ ਕਿ ਕਿਹਾ ਕਿ ਅੱਛਾ ਕਹਿੰਦੇ ਤਾਂ ਤੁਸੀਂ ਇੱਦਾਂ ਕਿ ਜਿੱਦਾਂ ਤੁਸੀਂ ਬਣਾਉਣਾ ਹੁੰਦਾ। ਸੋ ਇਹ ਇਹਦੇ ਤੋਂ ਲੱਗਦਾ ਸੀ ਕਿ ਉਹ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਮਹਿਸੂਸ ਹੋਇਆ ਕਿ ਇੱਡੇ ਵੱਡੇ ਕੱਦ ਦੇ ਲੀਡਰ ਨੂੰ ਉਹਨਾਂ ਨੂੰ ਇੱਕਦਮ ਮੁੱਖ ਮੰਤਰੀ ਤੋਂ ਪਰੇ ਕਰਕੇ ਇੱਕ ਜਿਹੜੇ ਆ ਜਿਹਨੂੰ ਬਹੁਤ ਸਾਰੇ ਐਮਐਲਏਜ਼ ਵੀ ਨਹੀਂ ਸੀ ਜਾਣਦੇ, ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਗਿਆ। ਇਸੇ ਤਰੀਕੇ ਨਾਲ ਰਾਜਸਥਾਨ ਦੇ ਵਿੱਚ ਹੋਇਆ। ਸੋ ਇਹ ਪਾਵਰ ਦਾ ਕੇਂਦਰੀਕਰਨ ਕਿਤੇ BJP ਦੀ ਅੰਦਰੂਨੀ ਫਾਈਟ ਵੀ ਆ, ਆਰਐਸਐਸ ਨਾਲ ਇਹਨਾਂ ਦੀ ਫਾਈਟ ਹੈ, ਕਿਤੇ ਇਸ ਕਰਕੇ ਸਾਰਾ ਕੁਝ ਹੋ ਰਿਹਾ, ਤੇ ਜਾਂ ਫਿਰ ਡੈਫੀਨਿਟਲੀ ਕਿਤੇ ਨਾ ਕਿਤੇ ਜਿਹੜੇ ਰਾਹੁਲ ਗਾਂਧੀ ਸਾਹਿਬ ਨੂੰ ਪੂਰੀ ਮੀਡੀਆ ਦਾ ਜ਼ੋਰ ਲੱਗਾ ਰਿਹਾ ਉਹਨਾਂ ਨੂੰ ਪੱਪੂ ਬਣਾਉਣ ਦੇ ਲਈ ਜਾਂ ਉਹਨਾਂ ਨੂੰ ਇਹ ਕਹਿਣ ਦੇ ਲਈ ਕਿ ਉਹਨਾਂ ਨੂੰ ਸਿਆਸੀ ਸਮਝ ਨਹੀਂ, ਉਹਨਾਂ ਦਾ ਜਿਹੜਾ ਨੈਰੇਟਿਵ ਸੀ ਉਹ ਇਸ ਸਮੇਂ ਜਿੱਤ ਰਿਹਾ। ਪਿਛਲੇ ਦਸ ਸਾਲ ਤੋਂ ਲਗਾਤਾਰ ਜਿਹੜੀਆਂ ਚੀਜ਼ਾਂ ਤੇ ਉਹ ਨੌਕ ਕਰ ਰਹੇ ਸੀਗੇ, ਉਹਨਾਂ ਚੀਜ਼ਾਂ ਦੇ ਉੱਤੇ ਉਹੀ ਸਾਰਾ ਕੁਝ ਪ੍ਰਧਾਨ ਮੰਤਰੀ ਮੋਦੀ ਕਰ ਰਹੇ ਨੇ ਤੇ ਦੇਸ਼ ਦੇ ਸਾਹਮਣੇ ਆ ਰਿਹਾ ਕਿ ਜਿਹੜੇ ਰਾਹੁਲ ਗਾਂਧੀ ਸਾਹਿਬ ਦੇ ਵੱਲੋਂ ਜੋ ਕੁਝ ਕਿਹਾ ਜਾ ਰਿਹਾ ਸੀਗਾ ਉਹ ਐਕਚੁਅਲੀ ਸਹੀ ਸੀ। ਸੋ ਜਿਹੜਾ ਇਹ ਬੜੇ ਇੰਟਰਸਟਿੰਗ ਬਣ ਗਏ ਨੇ ਜਿਹੜੀਆਂ ਇੰਡੀਆ ਦੀਆਂ ਲੋਕ ਸਭਾ ਚੋਣਾਂ ਨੇ ਜੀ।
ਲਗਾਤਾਰ ਇਹਨਾਂ ਦੇ ਵਿੱਚ ਜੋ ਕੁਝ ਵੀ ਹੁੰਦਾ ਤੁਹਾਡੇ ਨਾਲ ਬਣੇ ਰਵਾਂਗੇ। ਤੇ ਜੇਕਰ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਆਪਾਂ ਲਗਾਤਾਰ ਜਿੰਨੀਆਂ ਵੀ ਇੰਟਰਸਟਿੰਗ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। parmpal ਕੌਰ ਜਿਹੜੇ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਵਿੱਚ ਤਣਾਅ ਬਣਿਆ ਹੋਇਆ, ਉਧਰੋਂ ਜਿਹੜਾ ਇਸ ਤਰੀਕੇ ਦੀਆਂ ਰਿਪੋਰਟਾਂ ਨੇ ਕਿ ਸੈਂਟਰ ਦੇ ਵੱਲੋਂ ਜਾਂ BJP ਦੇ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨਾਂ ਨੇ ਕਹਿਤਾ ਕਿ ਤੁਸੀਂ, ਪਰਮਪਾਲ ਕੌਰ ਜੀ ਨੂੰ ਕਹਿਤਾ ਕਿ ਤੁਸੀਂ ਆਪਣਾ ਜਿਹੜਾ ਚੋਣ ਪ੍ਰਚਾਰ ਆ ਉਹਨੂੰ ਜਾਰੀ ਰੱਖੋ, ਅਸੀਂ ਇਸ ਚੀਜ਼ ਨੂੰ ਦੇਖ ਲਵਾਂਗੇ। ਕੇਂਦਰ ਜਿੱਤਦਾ ਜਾਂ ਪੰਜਾਬ ਸਰਕਾਰ ਜਿੱਤਦੀ ਇਹ ਤਾਂ ਬਾਅਦ ਵਿੱਚ ਦੇਖਣ ਵਾਲਾ ਇਹ ਇਹਦਾ ਪਤਾ ਲੱਗਣਾ, ਪਰ ਸਿਆਸੀ ਤੌਰ ਤੇ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਸੀਗਾ ਕਿ ਬਠਿੰਡਾ ਸੀਟ ਤੇ ਅਕਾਲੀ ਦਲ ਦੀ ਵੋਟ ਕੱਟੀ ਜਾਣੀ, ਇਹਦਾ bhagwant maan ਸਾਹਿਬ ਨੂੰ ਫਾਇਦਾ। ਪਰ ਮੈਂ ਪਿਛਲੇ ਵੀਲੌਗ ਦੇ ਵਿੱਚ ਤੁਹਾਨੂੰ ਇੱਕ ਇਸ਼ਾਰਾ ਦਿੱਤਾ ਸੀ ਬਿਟਵੀਨ ਦਾ ਲਾਈਨਸ ਕਿ ਜਿਹੜਾ ਬਈ ਉਧਰੋਂ ਸੰਗਰੂਰ ਦੇ ਵਿੱਚੋਂ ਢੀਂਡਸਾ ਪਰਿਵਾਰ ਜ਼ਿਆਦੇ ਜਿਹੜਾ ਤਕੜਾ ਮੰਨਿਆ ਜਾਂਦਾ ਸੀਗਾ, ਉਹਦੀ ਬਜਾਏ ਇਹਨਾਂ ਨੇ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦਿੱਤੀ ਤੇ ਇਧਰੋਂ ਸੰਗਰੂਰ ਦੀ ਸੀਟ bhagwant maan ਦੇ ਲਈ ਬੜੀ ਖਾਸ ਆ। ਕਿਤੇ ਇਹ ਗੱਲ ਤਾਂ ਨਹੀਂ ਕਿ ਸੰਗਰੂਰ ਦੇ ਵਿੱਚ ਅਸੀਂ ਕੋਈ ਤਗੜਾ ਕੈਂਡੀਡੇਟ ਚਲੋ ਨਹੀਂ ਦਿੱਤਾ ਤੇ ਜਿਹੜਾ ਬਠਿੰਡਾ ਦੇ ਵਿੱਚ ਜੇਕਰ ਸਾਡੀਆਂ ਕੋਈ ਵੋਟਾਂ ਤੋੜ ਰਿਹਾ ਭਾਈ ਤੁਸੀਂ ਉਹਦੇ ਬਾਰੇ ਕੁਝ ਕਰੋ। ਇਹ ਤਾਂ ਕਿਆਸ ਰਾਈਆਂ ਨੇ ਜੀ, ਆਪੋ ਆਪਣੀ ਸੋਚ ਦੇ ਖਿਆਲ ਨੇ, ਆਪਾਂ ਇਦਾਂ ਨਹੀਂ ਕਹਿੰਦੇ ਕਿ ਇਦਾਂ ਹੀ ਹੋਵੇ, ਪਰ ਹੁਣ ਕਿਉਂਕਿ ਇਸ ਤਰੀਕੇ ਦੀ ਗੱਲ ਅੱਗੇ ਇਹ ਗੱਲ ਐਕਚੁਅਲੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਾਂਦੀ ਸੀ। parmpal kaur maluka ਜਿਹੜਾ ਉਹ ਅਕਾਲੀ ਦਲ ਚੋਂ ਟੁੱਟ ਕੇ ਆਇਆ ਹੋਇਆ ਪਰਿਵਾਰ ਹੈ। ਸੋ ਖੈਰ ਇਹਨਾਂ ਸਾਰੇ ਮਸਲਿਆਂ ਤੇ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਜੇਕਰ ਟਿਕਟੌਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲੈਣਾ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ। ਬਹੁਤ ਧੰਨਵਾਦ।